ਅੱਜ ਤਾਈਦ ਕੀਤੀ ਆ ਕਿ ਜਿਹੜਾ Medical ਨਸ਼ਾ ਆ ਜਾਂ ਜਿਹੜੀ ਗੈਰ ਕਾਨੂੰਨੀ ਸ਼ਰਾਬ ਬਣਦੀ ਆ, ਉਹਦੇ ਤੇ ਵੀ ਸ਼ਿਕੰਜਾ ਕੱਸਿਆ ਜਾਵੇ ਤੇ ਸਖਤ ਤੋਂ ਸਖਤ ਇਹਨਾਂ ਤੇ ਪਰਚੇ ਦਰਜ ਕੀਤੇ ਜਾਣ। ਧਾਰਾਵਾਂ ਜਿਹੜੀਆਂ ਉਹ ਕੋਈ ਮਾੜੀਆਂ ਨਾ ਲਾਈਆਂ ਜਾਣ, ਜਿੰਨੀਆਂ ਵੀ ਸਖਤ ਧਾਰਾਵਾਂ ਲਾਈਆਂ ਜਾ ਸਕਦੀਆਂ। ਉਹ ਕਈ ਵਾਰ ਕਈ ਐਸਐਚਓ ਸਾਹਿਬਾਨ ਕਹਿ ਦੇਣਗੇ ਵੀ ਵਕੂਆ ਦੂਜੇ ਐਸਐਚਓ ਦਾ ਬਣਦਾ। ਇੱਥੋਂ ਤੱਕ ਵੀ ਕਹਿਤਾ ਕਿ ਐਸਐਸਪੀ ਜ਼ਿਲ੍ਹੇ ਦਾ ਇੱਕ ਆ, ਡੀਐਸਪੀ ਡਿਵੀਜ਼ਨ ਦਾ ਇੱਕ ਆ, ਉਹ ਤੁਸੀਂ ਆਪਸ ਵਿੱਚ ਵੇਖੋ ਵੀ ਵਕੂਆ ਕਿਹਦਾ ਬਣਦਾ। ਜਿਹੜਾ ਕੋਈ ਗਲਤ ਅਨਸਰ ਆ, ਸਮਗਲਰ ਆ, ਗੈਂਗਸਟਰ ਆ ਜਾਂ ਕੋਈ ਸਮਾਜ ਵਿਰੋਧੀ ਅਨਸਰ ਆ ਜਾਂ ਚੋਰ ਆ, ਜਿਹਦੇ ਤੇ ਬਣਦੀ ਕਾਰਵਾਈ, ਉਹਦਾ ਵੈਰੀਫਾਈ ਕਰਕੇ ਉਸ 'ਤੇ ਸਖਤ ਤੋਂ ਸਖਤ ਕਾਰਵਾਈ ਕਰੋ। ਵੇਖੋ, ਜਿਹੜਾ ਸਮਾਜ ਦੇ ਵਿਰੁੱਧ ਆ ਨਾ, ਉਹ ਨਾ ਕਿਸੇ ਪੋਲੀਟੀਸ਼ਨ ਦਾ ਸਕਾ ਆ, ਨਾ ਉਹ ਕਿਸੇ ਆਪਦੀ ਮਿਹਨਤ ਕਰਨ ਵਾਲੇ ਇਨਸਾਨ ਦਾ ਸਕਾ ਆ, ਨਾ ਉਹ ਕਿਸੇ ਅਫਸਰ ਦਾ ਸਕਾ ਆ ਤੇ ਨਾ ਉਹ ਕਿਸੇ ਪੁਲਿਸ ਅਫਸਰ ਦਾ ਸਕਾ। ਇਸ ਕਰਕੇ ਜਿਹੜੇ ਸਮਾਜ ਵਿਰੋਧੀ ਅਨਸਰ ਆ, ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕਰਕੇ ਉਹਨਾਂ ਨੂੰ ਜੇਲ੍ਹਾਂ ਪਿੱਛੇ ਭੇਜਿਆ ਜਾਊਗਾ। ਤੇ ਵੇਖੋ, ਜਦੋਂ ਜੇਲ੍ਹਾਂ ਪਿੱਛੇ ਜਾਣਗੇ ਤੇ ਪਿੱਛੇ ਜ਼ਮਾਨਤਾਂ ਦੇਣ ਵਾਲੇ, ਪਿੱਛੇ ਗਵਾਹੀਆਂ ਦੇਣ ਵਾਲੇ ਬੰਦੇ ਨਾ ਗਏ, ਤਾਂ ਮੈਨੂੰ ਲੱਗਦਾ ਵੀ ਇਹ ਜਿਹੜਾ ਕੋਹੜ ਆ, ਇਹ ਕੋਹੜ ਜੜ੍ਹ ਤੋਂ ਪੁੱਟਿਆ ਜਾਊ।